ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ, ਆਪਾਂ ਜਿਹੜੇ ਭੈਣ ਭਰਾ ਹਨਾ ਨਾਨ ਵੈਜ ਨਹੀਂ ਖਾਂਦੇ, ਉਹਨਾਂ ਵਾਸਤੇ ਲੈ ਕੇ ਆਏ ਇੱਕ ਬਹੁਤ ਹੀ ਹੈਲਦੀ ਡਿਸ਼। ਤੇ ਤੁਸੀਂ ਹਨਾ ਸ਼ਾਮ ਨੂੰ ਦੇਖਿਆ ਹੋਣਾ ਕਿ ਰੇਹੜੀਆਂ ਦੇ ਉੱਪਰ ਨਾ ਬਹੁਤ ਭੀੜ ਲੱਗੀ ਹੁੰਦੀ ਹੈ ਇਸ ਚੀਜ਼ ਵਾਸਤੇ। ਸਰਦੀਆਂ ਦੇ ਵਿੱਚ ਜਿਹੜੇ ਆਪਣੇ ਇਹ ਕਾਲੇ ਚਨੇ ਹੁੰਦੇ ਨੇ ਹਨਾ, ਇਹਦਾ ਸੂਪ, ਸਲਾਦ, ਚਾਟ ਬਹੁਤ ਬਣਾਈ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਆਪਣੇ ਚਨੇ ਲੈ ਲਏ, ਚਨੇ ਲੈ ਕੇ ਇਹਨਾਂ ਨੂੰ ਆਪਾਂ ਨੇ ਉਬਾਲ ਲਿਆ ਤੇ ਆਪਾਂ ਨੂੰ ਚਾਹੀਦੇ ਨੇ ਦੋ ਜਾਂ ਤਿੰਨ ਟਮਾਟਰ, ਜਿੰਨਾ ਕੁ ਆਪਾਂ ਨੇ ਮੈਂਬਰ ਵਾਸਤੇ ਬਣਾਉਣੇ। ਮੈਂ ਇਹਨੂੰ ਛੇ ਮੈਂਬਰ ਵਾਸਤੇ ਬਣਾ ਰਹੀ ਹਾਂ। ਉਹਦੇ ਵਾਸਤੇ ਮੈਂ ਲੈਤੇ ਤੀ, ਦੇਖੋ ਇਹ ਪਾਈਆ ਕਾਲੇ ਚਨੇ, ਥੋੜ੍ਹੀ ਜਿਹੀ ਬੰਦ ਗੋਭੀ, ਦੋ ਖੀਰੇ, ਤਿੰਨ ਟਮਾਟਰ, ਥੋੜ੍ਹਾ ਚੁਕੰਦਰ। ਤੇ ਆਪਾਂ ਇਹਨੂੰ ਹੈਲਦੀ ਬਣਾਵਾਂਗੇ ਹਨਾ, ਉਹਦੇ ਵਾਸਤੇ ਥੋੜ੍ਹਾ ਜਿਹਾ ਪਿਆਜ਼ ਵੀ ਪਾਵਾਂਗੇ ਆਪਾਂ, ਨਿੰਬੂ ਵੀ ਪਾਵਾਂਗੇ। ਦੇਖੋ, ਇਹਨੂੰ ਤੁਸੀਂ ਹੈਲਦੀ ਬਣਾਉਣਾ ਤਾਂ ਤੁਸੀਂ ਇਹਦੇ ਵਿੱਚ ਹਨਾ ਕੁਛ ਵੀ ਪਾ ਸਕਦੇ ਹੋ, ਜਿਵੇਂ ਜ਼ੁਕੀਨੀ ਵੀ ਪਾ ਸਕਦੇ ਹੋ। ਇੱਕ ਸਲਾਦ ਦੇ ਰੂਪ ਦੇ ਵਿੱਚ ਤੁਸੀਂ ਇਹਨੂੰ ਬਣਾ ਕੇ ਖਾਓਗੇ। ਜਿਹੜੇ ਬੱਚਿਆਂ ਦਾ ਹਨਾ ਹਾਈਟ ਨਹੀਂ ਵੱਧਦੀ, ਆਪਾਂ ਕਹਿੰਦੇ ਵੀ ਕੱਦ ਨਹੀਂ ਵੱਧਦਾ ਜਾਂ ਖਾਧਾ ਪੀਤਾ ਨਹੀਂ ਲੱਗਦਾ, ਉਹਨਾਂ ਵਾਸਤੇ ਇਹ ਸੂਪ ਤੇ ਇਹ ਹਨਾ ਜਿਹੜੀ ਆਪਣੀ ਚਾਟ ਹੈਗੀ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੀ। ਨਾਲੇ ਤਾਂ ਬੱਚੇ ਦੇਖੋ ਬਹਾਨੇ ਦੇ ਨਾਲ ਹਨਾ ਸਬਜ਼ੀਆਂ ਖਾ ਲੈਂਦੇ ਨੇ, ਪਰਿਵਾਰ ਵਾਲੇ ਵੀ ਜਿਹੜੇ ਹੁਣ ਅੱਜ ਕੱਲ੍ਹ ਮੋਟਾਪੇ ਤੋਂ ਪਰੇਸ਼ਾਨ ਹੋ, ਤੁਸੀਂ ਨਾ ਡਾਈਟ ਕਰਨੀ ਚਾਹੁੰਦੇ ਹੋ, ਉਹਨਾਂ ਵਾਸਤੇ ਵੀ ਇਹ ਚੀਜ਼ ਹੈ ਨਾ ਬਹੁਤ ਹੀ ਫਾਇਦੇਮੰਦ ਹੈਗੀ। ਜਿਹੜੇ ਬੱਚਿਆਂ ਦਾ ਹਨਾ ਵਜ਼ਨ ਨਹੀਂ ਵੱਧਦਾ ਜਾਂ ਹਾਈਟ ਨਹੀਂ ਵੱਧਦੀ, ਜਾਂ ਭੈਣ ਭਰਾ ਕਹਿੰਦੇ ਨੇ ਨਾ ਵੀ ਮੇਰਾ ਵਜ਼ਨ ਜ਼ਿਆਦਾ ਵੱਧ ਰਿਹਾ ਹੈਗਾ, ਇਹ ਦੇਖੋ ਦੋਨਾਂ ਚੀਜ਼ਾਂ ਨੂੰ ਮੇਨਟੇਨ ਰੱਖਦਾ। ਨਾਲ ਤਾਂ ਤੁਹਾਨੂੰ ਭੁੱਖ ਨਹੀਂ ਲੱਗੇਗੀ ਨਾ, ਕਿਉਂਕਿ ਹੈਲਦੀ ਹੈ ਸਾਰਾ ਕੁਛ, ਨਾਲੇ ਤੁਹਾਡੇ ਜਿਹੜੀ ਇਮਿਊਨਿਟੀ ਦੇ ਵਿੱਚ ਸਟਰੋਂਗ ਵਾਸਤੇ ਤੁਹਾਨੂੰ ਤੱਤ ਚਾਹੀਦੇ ਨੇ, ਵਿਟਾਮਿਨ, ਮਿਨਰਲ, ਉਹ ਸਾਰੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਹਨਾ ਬਰੀਕ ਬਰੀਕ ਕੱਟ ਲੈਣਾ ਹੈਗਾ। ਤੇ ਮੈਂ ਤੁਹਾਨੂੰ ਪਤਾ ਹੀ ਵੀ ਮੇਰਾ ਤਰੀਕਾ ਥੋੜ੍ਹਾ ਜਿਹਾ ਦੇਸੀ ਹੁੰਦਾ। ਮੈਂ ਪਹਿਲਾਂ ਚਨੇ ਪਾ ਲਏ, ਉਹਦੇ ਵਿੱਚ ਹੀ ਗਾਜਰ ਕੱਟਤੀ, ਉਹਦੇ ਵਿੱਚ ਹੀ ਆਪਾਂ ਹੁਣ ਪੱਤਾ ਗੋਭੀ ਨੂੰ ਕੱਟ ਦੇਣਾ ਤੇ ਥੋੜ੍ਹੀ ਜਿਹੀ ਆਪਾਂ ਨੇ ਇਹਦੇ ਵਿੱਚ ਹਰੀ ਮਿਰਚ ਪਾ ਲਈ। ਤੁਸੀਂ ਬੱਚਿਆਂ ਵਾਸਤੇ ਬਣਾਉਣੇ ਹੋ ਤਾਂ ਹਰੀ ਮਿਰਚ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਇਸੇ ਤਰੀਕੇ ਨਾਲ ਹੁਣ ਆਪਾਂ ਟਮਾਟਰਾਂ ਨੂੰ ਵੀ ਹਨਾ ਬਰੀਕ ਬਰੀਕ ਕਟਿੰਗ ਕਰਕੇ ਇਹਦੇ ਵਿੱਚ ਪਾ ਲਾਂਗੇ। ਇਸ ਤਰੀਕੇ ਦੀਆਂ ਨਾ ਬਹੁਤ ਸਾਰੀਆਂ ਹੈਲਦੀ ਤੇ ਵਧੀਆ ਵਧੀਆ ਡਿਸ਼ਾਂ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਅਗਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਦਾ ਨਾਂ kirancookingandstiching ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈਗਾ। ਤੇ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦੇਣਾ। ਤੇ ਇਸ ਤਰੀਕੇ ਨਾਲ ਆਪਾਂ ਜਿਹੜੇ ਟਮਾਟਰ ਨੇ ਉਹਨਾਂ ਨੂੰ ਹਨਾ ਬਰੀਕ ਬਰੀਕ ਕਟਿੰਗ ਕਰ ਲਾਂਗੇ। ਤੁਸੀਂ ਇਹਨੂੰ ਹਨਾ ਥੋੜ੍ਹਾ ਜਿਹਾ ਤੜਕਾ ਵੀ ਲਗਾ ਸਕਦੇ ਹੋ, ਪਰ ਅਗਰ ਆਪਾਂ ਕੱਚੀਆਂ ਸਬਜ਼ੀਆਂ ਵਗੈਰਾ ਇਸ ਤਰੀਕੇ ਦੇ ਨਾਲ ਪਾ ਕੇ ਖਾਵਾਂਗੇ ਤਾਂ ਇਹਦੇ ਨਾਲ ਜਿਹੜੇ ਵੀ ਇਹਦੇ ਤੱਤ ਨੇ ਨਾ ਉਹ ਸਾਰੇ ਆਪਾਂ ਨੂੰ ਵਿਟਾਮਿਨਸ ਨੇ ਉਹ ਸਾਰੇ ਮਿਲਣਗੇ ਹਨਾ, ਕਿਉਂਕਿ ਫਰਾਈ ਕਰਕੇ ਆਪਾਂ ਤੇਲ ਨਾਲ ਥੋੜ੍ਹਾ ਬਹੁਤ ਉਹ ਕਰਾਂਗੇ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਓਇਲੀ ਜਿਹਾ ਵੀ ਬਣ ਜਾਂਦਾ, ਕਿਉਂਕਿ ਸੂਪ ਬਣਾ ਅਲੱਗ ਤਰੀਕੇ ਨਾਲ ਬਣਦਾ ਅਤੇ ਇਹ ਚਾਟ ਆਪਣੀ ਅਲੱਗ ਤਰੀਕੇ ਨਾਲ ਬਣਦੀ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਚੁਕੰਦਰ। ਦੇਖੋ, ਚੁਕੰਦਰ ਵੀ ਸਰਦੀਆਂ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦੇ ਨੇ, ਆਪਣੇ ਘਰਾਂ ਦੇ ਵਿੱਚ ਆਮ ਲਗਾਏ ਹੋਏ ਹੁੰਦੇ ਆ ਨਾ। ਇਹਨੂੰ ਤੁਸੀਂ ਗਮਲੇ ਵਗੈਰਾ ਵਿੱਚ ਲਗਾ ਸਕਦੇ। ਜਿਹਦੀ ਖੂਨ ਦੀ ਕਮੀ ਹੈ ਉਹ ਇੱਕ ਚੁਕੰਦਰ, ਦੋ ਤਿੰਨ ਗਾਜਰਾਂ ਅਤੇ ਇੱਕ ਆਪਣਾ ਅਨਾਰ ਖਾਣ ਲੱਗ ਜਾਓ ਅਤੇ ਖੂਨ ਦੀ ਕਮੀ ਹੈ ਨਾ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ। ਇਹਨੂੰ ਵੀ ਆਪਾਂ ਨਾ ਬਰੀਕ ਬਰੀਕ ਕਟਿੰਗ ਕਰਕੇ ਇਹਦੇ ਵਿੱਚ ਪਾ ਲੈਂਦੇ ਹਾਂ। ਅਤੇ ਇਹਦੀ ਚੁਕੰਦਰ ਨੂੰ ਆਪਾਂ ਬੀਟਰੂਟ ਵੀ ਕਹਿ ਦਿੰਦੇ ਹਾਂ। ਇਹਦੀ ਨਾ ਰੋਟੀ, ਹਲਵਾ, ਇਹਦਾ ਹਲਵਾ ਵੀ ਬਹੁਤ ਟੇਸਟੀ ਬਣਦਾ, ਉਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ 'ਤੇ ਮੈਂ ਪਾਉਂਗੀ। ਤੁਸੀਂ ਇੱਕ ਵਾਰ ਇਹਦਾ ਹਲਵਾ ਬਣਾ ਲਿਆ ਨਾ, ਤੁਸੀਂ ਸਾਰੇ ਗਾਜਰ ਦਾ ਹਲਵਾ ਵਗੈਰਾ, ਗਜਰੇਲਾ ਵਗੈਰਾ, ਤੁਸੀਂ ਸਾਰਾ ਕੁਛ ਭੁੱਲ ਜਾਓਗੇ, ਕਿਉਂਕਿ ਇੰਨਾ ਜ਼ਿਆਦਾ ਟੇਸਟੀ ਅਤੇ ਇੰਨਾ ਜ਼ਿਆਦਾ ਯਮੀ ਬਣਦਾ ਨਾ, ਤੁਸੀਂ ਹੈਰਾਨ ਹੋ ਜਾਓਗੇ ਨਾ। ਜਦੋਂ ਵੀ ਤੁਹਾਨੂੰ ਮਤਲਬ ਕਿ ਸਰਦੀਆਂ ਸਟਾਰਟ ਹੋਇਆ ਕਰਨਗੀਆਂ, ਚੁਕੰਦਰ ਲਿਆ ਕਰੋਗੇ ਤਾਂ ਤੁਸੀਂ ਇਸ ਨੂੰ ਜ਼ਰੂਰ ਬਣਾਇਆ ਕਰੋਗੇ। ਅਤੇ ਹੁਣ ਆਪਣੇ ਖੀਰੇ ਨੂੰ ਵੀ ਇਸ ਤਰੀਕੇ ਨਾਲ ਹੀ ਹੈ ਨਾ ਕਟਿੰਗ ਕਰ ਲੈਣੀ ਹੈ। ਅਤੇ ਇਹਦੇ ਵਿੱਚ ਆਪਾਂ ਹੈ ਨਾ ਹੋਰ ਹੈਲਦੀ ਬਣਾਉਣ ਵਾਸਤੇ ਕੀ ਕੀ ਪਾਵਾਂਗੇ, ਉਹ ਤੁਹਾਨੂੰ ਆਪਾਂ ਸਾਰੀ ਚੀਜ਼ ਦਿਖਾਉਂਦੇ ਹਾਂ। ਅਤੇ ਖੀਰੇ ਨੂੰ ਵੀ ਬਰੀਕ ਬਰੀਕ ਹੈ ਨਾ ਕਟਿੰਗ ਕਰਕੇ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਤੁਹਾਨੂੰ ਜਿਹੜੀਆਂ ਜਿਹੜੀਆਂ ਸਬਜ਼ੀਆਂ ਪਸੰਦ ਨੇ ਹੈ ਨਾ, ਤੁਸੀਂ ਇਹਦੇ ਵਿੱਚ ਆਪਣੀ ਮੂਲੀ ਵੀ ਪਾ ਸਕਦੇ ਹੋ, ਸਲਗਮ ਵੀ ਪਾ ਸਕਦੇ ਹੋ ਹੈ ਨਾ। ਅਤੇ ਮੈਂ ਪਹਿਲਾਂ ਹੀ ਦੱਸਿਆ ਵੀ ਜ਼ੁਕੀਨੀ ਵਗੈਰਾ ਵੀ ਪਾ ਸਕਦੇ ਹੋ, ਕੋਈ ਫਰੂਟ ਵੀ ਜੇ ਪਾਉਣਾ ਚਾਹੁੰਦੇ ਹੋ ਤੁਸੀਂ ਹੈ ਨਾ, ਉਹ ਵੀ ਪਾ ਸਕਦੇ ਹੋਗੇ। ਹੈਲਦੀ ਜਿੰਨਾ ਵੀ ਹੋ ਸਕੇ ਤੁਸੀਂ ਉਨਾ ਹੈਲਦੀ ਬਣਾ ਲਓ। ਇਹਦੀ ਇੱਕ ਕਟੋਰੀ ਤੁਹਾਨੂੰ ਲਾ ਲਓ ਵੀ ਹੈ ਨਾ, ਇੱਕ ਕਟੋਰੀ ਇਹਦੀ ਲਾ ਲਓ, ਇੱਕ ਕਟੋਰੀ ਤੁਸੀਂ ਹੈ ਨਾ ਕੋਈ ਵੀ ਮੀਟ ਹੈਗਾ ਉਹਦੀ ਲਾ ਲਓ ਹੈ ਨਾ, ਬਰਾਬਰੀ ਤਾਕਤ ਹੈਗੀ। ਜਿਹੜੇ ਆਪਣੇ ਬੱਚਿਆਂ ਦੇ ਹੁੰਦਾ ਵੀ ਆਪਾਂ ਨੂੰ ਹੁੰਦਾ ਵੀ ਹੈ ਨਾ ਹਾਈਟ ਨਹੀਂ ਵਧ ਰਹੀ, ਉਹਨਾਂ ਵਾਸਤੇ ਨਾ ਇੱਕ ਮੁੱਠੀ ਚਨੇ ਲੈ ਕੇ ਤੁਸੀਂ ਇਹ ਆਪਣੇ ਕਾਲੇ ਚਨੇ, ਇਹਨਾਂ ਨੂੰ ਸ਼ਾਮ ਨੂੰ ਤੁਸੀਂ ਭਿਉਂ ਦਿਓ, ਭਿਉਂ ਕੇ ਫਿਰ ਸਵੇਰੇ ਕਿਸੇ ਕੱਪੜੇ ਦੇ ਵਿੱਚ ਰੱਖ ਦਿਓ। ਸ਼ਾ ਦੂਜੇ ਦਿਨ ਸ਼ਾਮ ਤੱਕ ਇਹ ਨਾ ਥੋੜ੍ਹੇ ਥੋੜ੍ਹੇ ਪੁੰਗਰੇ ਆਉਣਗੇ, ਤਾਂ ਤੁਸੀਂ ਉਹਨਾਂ ਨੂੰ ਨਮਕ ਲਗਾ ਕੇ ਇਸੇ ਤਰੀਕੇ ਨਾਲ, ਕੋਈ ਉਹਨਾਂ ਨੂੰ ਉਬਾਲਣਾ ਨਹੀਂ, ਕੋਈ ਤਲਣਾ ਨਹੀਂ, ਇਸੇ ਤਰੀਕੇ ਨਾਲ ਬੱਚੇ ਨੂੰ ਦਿਓ, ਦੇਖੋ ਕਿੰਨਾ ਬੱਚੇ ਦਾ ਹਾਈਟ ਵਧੇਗੀ। ਅਤੇ ਇਹ ਆਪਣੇ ਪਿਆਜ਼ ਵੀ ਪਾ ਲਿਆ। ਅਤੇ ਇਹ ਆਪਣਾ ਹੈ ਨਾ ਵਿਨੇਗਰ ਹੈ, ਜਿਹੜਾ ਇੱਕ ਖਾਣ ਵਾਲਾ ਸਿਰਕਾ, ਦੋ ਸਿਰਕੇ ਹੁੰਦੇ ਆਪਣੇ, ਇੱਕ ਅਚਾਰ ਵਾਲਾ ਅਤੇ ਇੱਕ ਇਹ ਖਾਣ ਵਾਲਾ, ਜਿਹੜਾ ਕਿ ਆਪਣਾ ਆਪਾਂ ਬਣਾਉਂਦੇ ਹਾਂ ਜਿਵੇਂ ਮੈਗੀ, ਨੂਡਲਸ, ਬਰਗਰ, ਪੀਜ਼ਾ ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਪੈਂਦਾ, ਚਾਈਨੀਜ਼ ਫੂਡ ਦੇ ਵਿੱਚ ਪੈਂਦਾ ਉਹ ਹੈ। ਅਤੇ ਇਹ ਨਿੰਬੂ ਹੈ, ਨਿੰਬੂ ਵੀ ਆਪਣੇ ਘਰ ਦਾ ਹੀ ਹੈਗਾ। ਅਤੇ ਨਿੰਬੂ ਦੇਖੋ ਹਾਜ਼ਮੇ ਵਾਸਤੇ ਵੀ ਵਧੀਆ ਅਤੇ ਡਾਈਟ ਵਾਸਤੇ ਵੀ ਵਧੀਆ ਹੈ ਨਾ, ਅਗਰ ਤੁਸੀਂ ਆਪਣੇ ਮੋਟਾਪਾ ਘਟਾਉਣਾ ਚਾਹੁੰਦੇ ਹੋ ਉਹਦੇ ਵਾਸਤੇ ਵੀ ਵਧੀਆ ਹੈਗਾ। ਅਤੇ ਆਪਾਂ ਨੇ ਇਹਦੇ ਵਿੱਚ ਪਾ ਤਾ ਇੱਕ ਨਿੰਬੂ ਅਤੇ ਦੋ ਢੱਕਣ ਲਾ ਲਓ ਤੁਸੀਂ ਜਾਂ ਦੋ ਚਮਚ ਲਾ ਲਓ ਹੈ ਨਾ, ਆਪਾਂ ਨੇ ਸਿਰਕੇ ਦੇ ਪਾਏ ਨੇ, ਵਿਨੇਗਰ ਦੇ ਪਾਏ ਹੈਗੇ। ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਮਸਾਲੇ। ਇਹ ਆਪਣੇ ਕੋਲੇ ਪਈ ਆ ਸੀਗਾ ਹੈ ਨਾ ਥੋੜ੍ਹੀ ਜਿਹੀ ਗ੍ਰੀਨ ਚਿੱਲੀ ਵਾਂਗੂ ਹੈ ਨਾ ਪਈ ਸੀ, ਉਹ ਪਾ ਤੀ ਆਪਾਂ ਨੇ। ਅਤੇ ਇੱਕ ਪਾਊਚ ਆਪਾਂ ਪਾਵਾਂਗੇ ਵਿੱਚ ਟਮੈਟੋ ਸੌਸ ਦਾ, ਅਤੇ ਬਾਕੀ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਗੁੜ ਇਮਲੀ ਦੀ ਚਟਨੀ। ਉਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜਾਏਗੀ। ਜਿਹੜਾ ਗੁੜ ਇਮਲੀ ਦੀ ਚਟਨੀ ਹੈ ਨਾ, ਉਹ ਤੁਹਾਡੇ ਹਾਜ਼ਮੇ ਨੂੰ ਬਹੁਤ ਜ਼ਿਆਦਾ ਹੈ ਨਾ ਤੰਦਰੁਸਤ ਕਰਦੀ ਹੈ। ਅਤੇ ਇਹ ਆਪਣਾ ਗੁੜ ਇਮਲੀ ਦੀ ਚਟਨੀ ਇਹਦੇ ਵਿੱਚ ਪਾ ਦਿੱਤੀ ਹੈਗੀ। ਇਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜੇਗੀ। ਬਹੁਤ ਈਜੀ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਦੇਖੋ ਤੀਹ ਕੁ ਰੁਪਏ ਦੀ ਆਪਾਂ ਹੈ ਨਾ ਜਿਹੜੀ ਇਮਲੀ ਲੈ ਲੈਣੀ ਹੈ, ਵਿੱਚ ਕਿਲੋ ਗੁੜ ਪਾ ਲਾਂਗੇ ਤਾਂ ਬਹੁਤ ਹੀ ਟੇਸਟੀ ਇਹ ਬਣੂਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਚਾਟ ਮਸਾਲਾ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਲਓ, ਨਹੀਂ ਜਿੰਨੇ ਮਸਾਲੇ ਘੱਟ ਰੱਖੋਗੇ ਉਨੇ ਹੀ ਜ਼ਿਆਦਾ ਵਧੀਆ, ਉਨੇ ਹੀ ਜ਼ਿਆਦਾ ਹੈਲਦੀ ਬਣੂਗਾ ਹੈ ਨਾ ਇਹ। ਹੁਣ ਆਪਾਂ ਇਹਨੂੰ ਸਾਰੀ ਚੀਜ਼ ਨੂੰ ਕਰ ਲਾਂਗੇ ਮਿਕਸ, ਚੰਗੇ ਤਰੀਕੇ ਦੇ ਨਾਲ ਇਹਨੂੰ ਆਪਾਂ ਨੇ ਮਿਕਸ ਕਰ ਲੈਣਾ।
ਕਿਉਂਕਿ ਕਾਲੀ ਮਿਰਚ ਤਾਂ ਪਾਈ ਹੈਗੀ ਹੈ ਨਾ, ਨਾਲ ਤਾਂ ਅੱਜ ਕੱਲ੍ਹ ਸਮਾਂ ਇੱਦਾਂ ਦਾ ਕਿ ਬੈ ਵਾਲੀਆਂ ਚੀਜ਼ਾਂ ਨਾ ਆਪਾਂ ਬਹੁਤ ਖਾਈ ਜਾਂਦੇ ਹਾਂ, ਉਹਦੇ ਨਾਲ ਆਪਾਂ ਨੂੰ ਬੈ ਵਗੈਰਾ ਵੀ ਹੁੰਦੇ। ਕਈਆਂ ਨੂੰ ਤੁਸੀਂ ਦੇਖਿਆ ਹੋਣਾ ਨਾ, ਸ਼ਾਮ ਨੂੰ ਜਦੋਂ ਸੌਂਦੇ ਆ ਨਾ, ਸਾਰੇ ਮੂੰਹ ਦੇ ਵਿੱਚੋਂ ਪਾਣੀ ਨਿਕਲੀ ਜਾਂਦਾ। ਉਹਦੇ ਵਾਸਤੇ ਨਾ ਕਾਲੀ ਮਿਰਚ ਬਹੁਤ ਜ਼ਿਆਦਾ ਬੈਨੀਫਿਟ ਹੈ। ਦਹੀਂ ਦੇ ਵਿੱਚ ਪਾਓ ਤੁਸੀਂ ਹੈ ਨਾ, ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਬੱਚਿਆਂ ਨੂੰ ਖਵਾਓ ਤਾਂ ਬਹੁਤ ਹੀ ਜ਼ਿਆਦਾ ਵਧੀਆ। ਅਤੇ ਦੇਖੋ ਆਪਣੀ ਹੁਣ ਇਹ ਚਾਟ ਬਣ ਕੇ ਹੈ ਨਾ ਬਿਲਕੁਲ ਰੈਡੀ ਹੈਗੀ। ਅਤੇ ਬੱਚੇ ਮੈਨੂੰ ਹੱਸਣ ਲੱਗ ਗਏ, ਕਹਿੰਦੇ ਮੰਮਾ ਕਿਚਨ ਦੇ ਵਿੱਚ ਗੰਦ ਬਹੁਤ ਪੈ ਗਿਆ। ਮੈਂ ਚਲੋ ਕੋਈ ਗੱਲ ਨਹੀਂ, ਵੀ ਇਹ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਨਾ, ਗੰਦ ਤਾਂ ਥੋੜ੍ਹਾ ਬਹੁਤਾ ਪੈ ਹੀ ਜਾਂਦਾ ਹੁੰਦਾ। ਅਤੇ ਆਪਾਂ ਨੇ ਕਰ ਲਿਆ ਇਹਨੂੰ ਮਿਕਸ ਚੰਗੇ ਤਰੀਕੇ ਨਾਲ। ਦੇਖੋ ਅਗਰ ਜਿਹੜੇ ਭੈਣ ਭਰਾ ਹੈ ਨਾ ਡਾਈਟ ਕਰਨੀ ਚਾਹੁੰਦੇ ਨੇ, ਮਤਲਬ ਕਿ ਚਾਹੁੰਦੇ ਵੀ ਸਾਡਾ ਵਜਨ ਘੱਟ ਜੇ ਹੈ ਨਾ, ਵਧੇ ਨਾ, ਤਾਂ ਤੁਸੀਂ ਸ਼ਾਮ ਨੂੰ ਨਾ ਪੰਜ ਕੁ ਵਜੇ ਆਪਣੇ ਡਿਨਰ ਦੇ ਟਾਈਮ ਹੈ ਨਾ ਇਹ ਚੀਜ਼ ਨੂੰ ਲੈਣ ਲੱਗ ਜਾਓ। ਇੱਕ ਕੌਲੀ ਤੁਸੀਂ ਬਸ ਇਹਦੀ ਇੱਕ ਖਾਣ ਲੱਗ ਜਾਓ ਰੋਜ਼, ਇੱਕ ਇੱਕ ਦਿਨ ਸੂਪ ਦੀ ਲੈ ਲਈ, ਇੱਕ ਦਿਨ ਤੁਸੀਂ ਇਹਨਾਂ ਦੀ ਲੈ ਲਈ। ਨਾਲੇ ਤਾਂ ਤੁਹਾਡੀ ਬਾਡੀ ਦੇਖਿਓ ਨਾ, ਜਿਹੜੀ ਤੁਹਾਨੂੰ ਵੀਕਨੈਸ ਰਹਿੰਦੀ ਹੈ ਉਹ ਠੀਕ ਹੋ ਜੂਗੀ, ਨਾਲੇ ਜਿਹੜਾ ਤੁਹਾਡਾ ਮੋਟਾਪਾ ਫੈਟ ਵਧੀ ਜਾਂਦੀ ਹੈ ਨਾ ਉਹ ਵੀ ਠੀਕ ਹੋ ਜੂਗੀ। ਅਤੇ ਦੇਖੋ ਹੁਣ ਆਪਾਂ ਸਾਰਿਆਂ ਨੂੰ ਸਰਵ ਕਰਾਂਗੇ। ਕਿੰਨੀ ਸੋਹਣੀ ਆਪਣੀ ਇਹ ਸਾਰੀ ਚਾਟ ਬਣ ਕੇ ਰੈਡੀ ਹੈਗੀ। ਅਤੇ ਸਰਦੀ ਵੀ ਬਹੁਤ ਹੋ ਰਹੀ ਹੈਗੀ ਹੈ ਨਾ, ਕਈ ਵਾਰੀ ਹੁੰਦਾ ਵੀ ਰੋਟੀ ਬਣਾਉਣ ਨੂੰ ਜੀਅ ਨਹੀਂ ਕਰਦਾ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਨਾ ਜੀ।